ਹੈਲੋ ਜੀ, ਆ ਵੇਖੋ ਸਾਡਾ ਕਾਕਾ ਕੀ ਬਣਿਆ ਆ। ਕਾਕੋ, ਆ ਵੇਖੋ ਜੀ, ਤਿਆਰ ਹੋਈ ਆ, ਤਿਆਰ ਹੋ ਕੇ ਨਾ ਵਾਂਢੇ ਚੱਲੀ ਆ। ਖੁਸ਼ ਵਾਂਢੇ ਚੱਲੀ ਆ।
ਗੁਰੂ ਕੀ ਪਿਆਰੀ ਸਾਧ ਸੰਗਤ, ਜਾਣਾ ਕਿਤੇ ਨਹੀਂ, ਬੜਾ ਅਹਿਮ ਵਿਸ਼ਾ ਤੇ ਬੜਾ ਡੂੰਘਾ ਵਿਸ਼ਾ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ 350 ਸਾਲਾਂ ਨੂੰ ਮੁੱਖ ਰੱਖਦੇ ਹੋਏ ਬੰਦਗੀ ਤੋਂ
ਨੋ, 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 ਨੋ। ਆ ਵੇਖੋ ਜੀ।
ਸ਼ੁਰੂ ਕੀਤਾ ਹੈ ਤੇ ਗੱਲ ਚੱਲ ਰਹੀ ਹੈ ਮਨੁੱਖੀ ਹੱਕਾਂ
ਬੋਲੋ ਹੈਲੋ ਗਾਇਸ, ਕੀ ਕਰਦੇ ਹੋ? ਬੋਲੋ ਕਿ ਕੀ ਕਰਦੇ ਹੋ? ਕਿ ਮੈਂ ਵਾਂਢੇ ਚੱਲਿਆ ਸੀ, ਮੈਂ ਭਾ ਚੱਲਿਆ ਸੀ, ਮੈਂ ਸਕੂਲ ਚੱਲਾ ਏ। ਤੁਸੀਂ ਜਾਣਾ ਏ? ਆਜੋ, ਸਕੂਲ ਚੱਲੀਏ। ਪੜ੍ਹਾਈ ਬਹੁਤ ਜ਼ਰੂਰੀ ਆ। ਮੈਨੂੰ 1 2 ਆਉਂਦਾ ਏ।
ਓਹੋ, ਬਾਜੀ ਨਹੀਂ ਆਇਆ।
ਨਹੀਂ ਆਇਆ? ਓ ਮਾਈ ਗੋਡ। ਚਲੋ A for apple ਸੁਣਾ ਦਿਓ ਫਿਰ। ਸਾਨੂੰ A for apple ਵੀ ਨਹੀਂ ਆਉਂਦਾ, ਸਾਨੂੰ ਕੁਝ ਵੀ ਨਹੀਂ ਆਉਂਦਾ ਜੀ। ਨੋ, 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 ਨੋ। ਬੋਲੋ। ਆ ਕੀ ਲਾਇਆ ਮੂੰਹ ਤੇ? ਇਹ ਕੀ ਲਾਇਆ ਵਾ? ਕੀ ਆ ਇਹ? ਹੈਂ? ਇਹ ਕੀ ਆ? ਸੁਰਖੀ ਨਹੀਂ ਲਾਈ ਦੀ। ਮਿੰਦੀ ਨਹੀਂ ਲਾਈ ਦੀ। ਛੋਟੇ ਬੱਚੇ ਨਹੀਂ ਲਾਉਂਦੇ। ਬੜੀ ਦੁਪਹਿਰ ਲੱਗੀ ਆ, ਨਾ ਤਾਂ ਧੁੱਪੇ ਬੈਠਾ ਜਾਂਦਾ, ਨਾ ਛਾਵੇਂ ਬੈਠਾ ਜਾਂਦਾ ਆ। ਕਦੀ ਅਸੀਂ ਧੁੱਪੇ ਤੇ ਕਦੀ ਅਸੀਂ ਛਾਵੇਂ, ਕਦੀ ਅਸੀਂ ਅੰਦਰ, ਕਦੀ ਅਸੀਂ ਬਾਹਰ। ਹੋਰ ਸੁਣਾਓ ਜੀ ਤੁਸੀਂ ਸਾਰੇ ਜਾਣੇ। ਹੁਣ ਤੁਹਾਨੂੰ ਬਾਹਰ ਦਾ ਮਾਹੌਲ ਚਾਲ ਵਿਖਾ ਕੇ ਲੈ ਕੇ ਆਈਏ। ਆ ਜਾਓ ਕਾਕੇ। ਚਲੋ, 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 ਬਾਹਰ ਆ ਜਾਓ, ਬਾਹਰ, ਬਾਹਰ ਆ ਜਾਓ। ਆਹੀ ਥੋੜ੍ਹੀ ਜਿਹੀ ਘਰੇ ਪਾਲਕ, ਥੋੜ੍ਹੀ ਪਾਲਕ, ਥੋੜ੍ਹਾ ਧਨੀਆ, ਮੇਥੀ ਤੇ ਸਾਡੇ ਆ ਅਮਰੂਦਾਂ ਦਾ ਬੂਟਾ ਤੇ ਲੰਗਾਠਾਂ ਦਾ ਬੂਟਾ। ਹੁਣ ਲੰਗਾਠਾਂ ਲੱਗਣੀਆਂ ਚਾਲੂ ਹੋ ਗਈਆਂ ਵਾ, ਲੰਗਾਠਾਂ ਲੱਗਣਗੀਆਂ, ਫਿਰ ਖਾਵਾਂਗੇ। ਨਿੱਕੀਆਂ ਨਿੱਕੀਆਂ ਪਈਆਂ ਆ, ਵੇਖੋ, ਛੋਟੀਆਂ ਛੋਟੀਆਂ, ਐਡੀਆਂ ਐਡੀਆਂ ਹਲੇ। ਪੱਤੇ ਬਹੁਤ ਝੜਦੇ ਆ, ਬੜਾ ਖਲਾਰਾ ਪੈਂਦਾ ਆ ਸਾਡਾ। ਖੁਸ਼? ਮੀਮੀ, ਮੀਮੀ, ਮੀਮੀ ਭੱਜ ਗਿਆ, ਉਹ ਮੀਮੀ ਜਾਂਦੀ, ਮੀਮੀਆਂ ਜਾਂਦੀਆਂ ਹੋਵੇ। ਹੈਂ? ਖਾਣ ਦੇ।
ਉਹ ਲਾਗੇ ਸਾਹਮਣੇ ਸਰੋਂ।